ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਆਰਟੀਓ ਦਫ਼ਤਰਾਂ ਤੇ ਤਾਲੇ ਲਾ ਕੇ ਫੇਸਲੈਸ ਸਰਵਿਸ ਦਾ ਆਗਾਜ਼ ਕਰ ਦਿੱਤਾ ਹੈ। ਆਰਟੀਓ ਦਫ਼ਤਰ ਦੀਆਂ ਸੇਵਾਵਾਂ ਹੁਣ ਜਾਂ ਤਾਂ ਤੁਸੀਂ 1076 ਯਾਨੀ ਕਿ 1076 ਤੇ ਕਾਲ ਕਰਕੇ ਸੇਵਾ ਕੇਂਦਰ ਦੇ ਪ੍ਰਤੀਨਿਧੀ ਤੋਂ ਹੈ ਜਿਹੜਾ ਸੇਵਾਵਾਂ ਲੈ ਸਕਦੇ ਹੋ, ਉਹਨਾਂ ਨੂੰ ਘਰ ਬੁਲਾ ਕੇ ਜਾਂ ਫਿਰ ਸੇਵਾ ਕੇਂਦਰ ਆ ਕੇ ਇਹਨਾਂ ਸੇਵਾਵਾਂ ਨੂੰ ਲਿਆ ਜਾ ਸਕਦਾ ਹੈ। ਸੋ ਫੇਸਲੈਸ ਸਰਵਿਸ ਕਿਸੇ ਵੀ ਤਰੀਕੇ ਦੇ ਨਾਲ ਲਵੋ, ਤੁਹਾਨੂੰ ਸੇਵਾ ਕੇਂਦਰ ਚਲਾਉਣ ਵਾਲੀ ਕੰਪਨੀ ਨੂੰ ਉਸ ਦੇ ਚਾਰਜੇਸ ਦੇਣੇ ਪੈਣਗੇ। ਜੀ ਹਾਂ, ਆਰਟੀਓ ਦਫ਼ਤਰ ਦੀਆਂ ਸੇਵਾਵਾਂ ਲੈਣ ਦੇ ਲਈ ਹੁਣ ਤੱਕ ਸਰਕਾਰੀ ਫੀਸ ਦੇ ਨਾਲ ਆਵੇਦਕ ਨੂੰ ਸੁਸਾਇਟੀ ਫੀਸ ਦੇਣੀ ਹੁੰਦੀ ਸੀ, ਕਿਉਂਕਿ ਆਰਟੀਓ ਦਫ਼ਤਰ ਦੇ ਵਿੱਚ ਕੰਮਕਾਜ ਲਈ ਟਰਾਂਸਪੋਰਟ ਵਿਭਾਗ ਨੇ ਕੁਝ ਕਰਮਚਾਰੀਆਂ ਨੂੰ ਕੰਟਰੈਕਟ ਬੇਸ ਤੇ ਸਟੇਟ ਟਰਾਂਸਪੋਰਟ ਸੁਸਾਇਟੀ ਦੇ ਜ਼ਰੀਏ ਹਾਇਰ ਕੀਤਾ ਸੀ। ਹੁਣ ਕਰਮਚਾਰੀਆਂ ਨੂੰ ਵੇਤਨ ਦੇ ਲਈ ਟਰਾਂਸਪੋਰਟ ਵਿਭਾਗ ਨੇ ਪੂਰੇ ਪੰਜਾਬ ਦੇ ਵਿੱਚ ਆਰਟੀਓ ਦੇ ਹਰ ਆਵੇਦਨ ਦੇ ਨਾਲ ਸੁਸਾਇਟੀ ਫੀਸ ਲਗਾਈ ਹੈ। ਹੁਣ ਸਾਰਾ ਕੰਮ ਸੇਵਾ ਕੇਂਦਰ ਵਿੱਚ ਜਾ ਰਿਹਾ ਹੈ ਤਾਂ ਟਰਾਂਸਪੋਰਟ ਡਿਪਾਰਟਮੈਂਟ ਪਬਲਿਕ ਤੋਂ ਸੁਸਾਇਟੀ ਫੀਸ ਵਸੂਲ ਰਿਹਾ ਹੈ। ਡਿਪਾਰਟਮੈਂਟ ਆਵੇਦਕਾਂ ਤੋਂ ਸੁਸਾਇਟੀ ਅਤੇ ਸੇਵਾ ਕੇਂਦਰ ਦੀ ਫੀਸ ਵੱਖ-ਵੱਖ ਕੰਮਾਂ ਲਈ ਅਲੱਗ-ਅਲੱਗ ਲੈਂਦਾ ਸੀ। ਸੋ ਆਰਟੀਓ ਦਫ਼ਤਰ ਦੇ ਵਿੱਚ ਬਹੁਤ ਆਵੇਦਕ ਅਜਿਹੇ ਵੀ ਆਉਂਦੇ ਸਨ ਜੋ ਆਪਣਾ ਕੰਮ ਖੁਦ ਕਰਦੇ ਸਨ। ਉਹਨਾਂ ਨੂੰ ਹੁਣ ਤੱਕ ਸੇਵਾ ਕੇਂਦਰ ਦੀ ਫੀਸ ਨਹੀਂ ਦੇਣੀ ਪੈਂਦੀ ਸੀ। ਹੁਣ ਆਰਟੀਓ ਦਫ਼ਤਰ ਕਿਸੇ ਨਾਲ ਸਿੱਧੇ ਆਵੇਦਨ ਨਹੀਂ ਲੈ ਸਕੇਗਾ। ਹਰ ਆਵੇਦਨ ਸੇਵਾ ਕੇਂਦਰ ਦੇ ਜ਼ਰੀਏ ਹੀ ਆਉਣਗੇ ਅਤੇ ਅਜਿਹੇ ਵਿੱਚ ਆਵੇਦਕ ਨੂੰ ਸੇਵਾ ਕੇਂਦਰ ਫੀਸ ਦੇਣੀ ਹੀ ਪਵੇਗੀ। Bureau report, Ludhiana live. ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਆਰਟੀਓ ਦਫ਼ਤਰਾਂ ਤੇ ਤਾਲੇ ਲਾ ਕੇ ਫੇਸਲੈਸ ਸਰਵਿਸ ਦਾ ਆਗਾਜ਼ ਕਰ ਦਿੱਤਾ ਹੈ। ਆਰਟੀਓ ਦਫ਼ਤਰ ਦੀਆਂ ਸੇਵਾਵਾਂ ਹੁਣ ਜਾਂ ਤਾਂ ਤੁਸੀਂ 1076 ਯਾਨੀ ਕਿ 1076 ਤੇ ਕਾਲ ਕਰਕੇ ਸੇਵਾ ਕੇਂਦਰ ਦੇ ਪ੍ਰਤੀਨਿਧੀ ਤੋਂ ਹੈ ਜਿਹੜਾ ਸੇਵਾਵਾਂ ਲੈ ਸਕਦੇ ਹੋ, ਉਹਨਾਂ ਨੂੰ ਘਰ ਬੁਲਾ ਕੇ ਜਾਂ ਫਿਰ ਸੇਵਾ ਕੇਂਦਰ ਆ ਕੇ ਇਹਨਾਂ ਸੇਵਾਵਾਂ ਨੂੰ ਲਿਆ ਜਾ ਸਕਦਾ ਹੈ। ਸੋ ਫੇਸਲੈਸ ਸਰਵਿਸ ਕਿਸੇ ਵੀ ਤਰੀਕੇ ਦੇ ਨਾਲ ਲਵੋ, ਤੁਹਾਨੂੰ ਸੇਵਾ ਕੇਂਦਰ ਚਲਾਉਣ ਵਾਲੀ ਕੰਪਨੀ ਨੂੰ ਉਸ ਦੇ ਚਾਰਜੇਸ ਦੇਣੇ ਪੈਣਗੇ। ਜੀ ਹਾਂ, ਆਰਟੀਓ ਦਫ਼ਤਰ ਦੀਆਂ ਸੇਵਾਵਾਂ ਲੈਣ ਦੇ ਲਈ ਹੁਣ ਤੱਕ ਸਰਕਾਰੀ ਫੀਸ ਦੇ ਨਾਲ ਆਵੇਦਕ ਨੂੰ ਸੁਸਾਇਟੀ ਫੀਸ ਦੇਣੀ ਹੁੰਦੀ ਸੀ, ਕਿਉਂਕਿ ਆਰਟੀਓ ਦਫ਼ਤਰ ਦੇ ਵਿੱਚ ਕੰਮਕਾਜ ਲਈ ਟਰਾਂਸਪੋਰਟ ਵਿਭਾਗ ਨੇ ਕੁਝ ਕਰਮਚਾਰੀਆਂ ਨੂੰ ਕੰਟਰੈਕਟ ਬੇਸ ਤੇ ਸਟੇਟ ਟਰਾਂਸਪੋਰਟ ਸੁਸਾਇਟੀ ਦੇ ਜ਼ਰੀਏ ਹਾਇਰ ਕੀਤਾ ਸੀ। ਹੁਣ ਕਰਮਚਾਰੀਆਂ ਨੂੰ ਵੇਤਨ ਦੇ ਲਈ ਟਰਾਂਸਪੋਰਟ ਵਿਭਾਗ ਨੇ ਪੂਰੇ ਪੰਜਾਬ ਦੇ ਵਿੱਚ ਆਰਟੀਓ ਦੇ ਹਰ ਆਵੇਦਨ ਦੇ ਨਾਲ ਸੁਸਾਇਟੀ ਫੀਸ ਲਗਾਈ ਹੈ। ਹੁਣ ਸਾਰਾ ਕੰਮ ਸੇਵਾ ਕੇਂਦਰ ਵਿੱਚ ਜਾ ਰਿਹਾ ਹੈ ਤਾਂ ਟਰਾਂਸਪੋਰਟ ਡਿਪਾਰਟਮੈਂਟ ਪਬਲਿਕ ਤੋਂ ਸੁਸਾਇਟੀ ਫੀਸ ਵਸੂਲ ਰਿਹਾ ਹੈ। ਡਿਪਾਰਟਮੈਂਟ ਆਵੇਦਕਾਂ ਤੋਂ ਸੁਸਾਇਟੀ ਅਤੇ ਸੇਵਾ ਕੇਂਦਰ ਦੀ ਫੀਸ ਵੱਖ-ਵੱਖ ਕੰਮਾਂ ਲਈ ਅਲੱਗ-ਅਲੱਗ ਲੈਂਦਾ ਸੀ। ਸੋ ਆਰਟੀਓ ਦਫ਼ਤਰ ਦੇ ਵਿੱਚ ਬਹੁਤ ਆਵੇਦਕ ਅਜਿਹੇ ਵੀ ਆਉਂਦੇ ਸਨ ਜੋ ਆਪਣਾ ਕੰਮ ਖੁਦ ਕਰਦੇ ਸਨ। ਉਹਨਾਂ ਨੂੰ ਹੁਣ ਤੱਕ ਸੇਵਾ ਕੇਂਦਰ ਦੀ ਫੀਸ ਨਹੀਂ ਦੇਣੀ ਪੈਂਦੀ ਸੀ। ਹੁਣ ਆਰਟੀਓ ਦਫ਼ਤਰ ਕਿਸੇ ਨਾਲ ਸਿੱਧੇ ਆਵੇਦਨ ਨਹੀਂ ਲੈ ਸਕੇਗਾ। ਹਰ ਆਵੇਦਨ ਸੇਵਾ ਕੇਂਦਰ ਦੇ ਜ਼ਰੀਏ ਹੀ ਆਉਣਗੇ ਅਤੇ ਅਜਿਹੇ ਵਿੱਚ ਆਵੇਦਕ ਨੂੰ ਸੇਵਾ ਕੇਂਦਰ ਫੀਸ ਦੇਣੀ ਹੀ ਪਵੇਗੀ। Bureau report, Ludhiana live.